ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਵਲੌਗ 'ਚ। ਅੱਜ ਲੱਗੇ ਆ ਜੀ ਮਹਿੰਦਰੇ ਦੀ ਸਰਵਿਸ ਕਰਨ। ਇੱਕ ਦੋ ਹੋਰ ਕੰਮ ਸੀਗੇ ਉਹਦੇ। ਇੱਕ ਤਾਂ PTO ਵਾਲੇ ਗੇਅਰ ਵਿੱਚ ਥੋੜ੍ਹੀ ਪ੍ਰੋਬਲਮ ਤੀ, ਉਹਦਾ ਲੌਕ ਜਿਹਾ ਨਿਕਲਿਆ ਹੋਇਆ ਸੀ, ਉਹ ਲੱਗੇ ਆ ਪਾਉਣ। ਇੱਕ ਸਰਵਿਸ ਕਰਨੀ ਹੈ ਜੀ, ਤੇ ਇੱਕ ਥੋੜ੍ਹਾ ਬ੍ਰੇਕਾਂ ਦਾ ਕੰਮ ਤਾ ਇਹਦਾ। ਮੈਂ ਹੁਣ ਅੱਗੇ ਸੀਜ਼ਨ ਆ ਜਾਣਾ, ਫੇਰ ਇਹਨੇ ਚੱਲਣਾ ਜ਼ਿਆਦਾ ਏ। ਮੈਂ ਚਲੋ ਹੁਣ ਵਿਹਲੇ ਹੈਗੇ ਆ, ਥੋੜ੍ਹਾ ਕੰਮ ਕਰ ਦਈਏ। ਅੱਜ ਲੱਗੇ ਆ ਜੀ ਇਹਨੂੰ ਖੋਲ੍ਹਣ, ਤੁਹਾਨੂੰ ਦਿਖਾਉਂਦੇ ਆ ਜੀ ਫਿਰ। ਆਹ ਖੜ੍ਹਾ ਜੀ ਟਰੈਕਟਰ, ਇੱਧਰ ਦੂਜਾ ਖੜ੍ਹਾ ਟਰੈਕਟਰ ਆਪਣਾ, ਇੱਧਰ ਬੈਠਾ ਢਿੱਲੋਂ ਸਾਹਿਬ। ਬਸ ਲੱਗੇ ਆ ਜੀ ਖੋਲ੍ਹਣ ਅੱਜ ਟਰੈਕਟਰ। ਬਸ ਅਸੀਂ ਆਪੇ ਢਾਹ ਲਈਦਾ ਜੀ ਇਹਨੂੰ ਘਰੇ, ਕਿ ਨਹੀਂ ਢਿੱਲੋਂ? ਮਿਸਤਰੀ ਕਿਹੜਾ ਢਿੱਲੋਂ ਹੁਣ ਉਹ ਆ, ਮਿਸਤਰੀ ਵੀ ਨਖਰੇ ਬਹੁਤ ਕਰਦੇ ਆ। ਤੇਰੇ ਸਾਹਮਣੇ ਕੱਲ੍ਹ ਆਪਾਂ ਨੇ ਕਿੰਨੇ ਮਿਸਤਰੀਆਂ ਨੂੰ ਫੋਨ ਕਰ ਲਿਆ ਹੈ। ਕੋਈ ਕਹਿੰਦਾ 2 ਦਿਨ, ਕੋਈ ਕਹਿੰਦਾ 3 ਦਿਨ। ਮੈਂ ਢਿੱਲੋਂ ਨੂੰ ਕਿਹਾ ਜੀ, ਮੈਂ ਕਿਹਾ ਤੂੰ ਢਿੱਲੋਂ ਚਲੋ ਪੱਟੀਏ ਆਪਾਂ। ਅਸੀਂ ਅੱਗੇ ਵੀ ਬਹੁਤ ਵਾਰ ਕਰਿਆ ਜੀ ਕੰਮ ਇਹਦਾ, ਜਿੰਨਾ ਵੀ ਕੰਮ ਹੁਣ ਤੱਕ ਆਪੇ ਕਰਦੇ ਕੁਰਦੇ ਰਹੇ ਆ। ਮੈਂ ਮੁੜ ਕੇ ਚਲੋ ਹੁਣ ਥੋੜ੍ਹੀ ਘੋਲ ਜੀ ਤੀ ਕੁਛ, ਥੋੜ੍ਹਾ ਟਾਈਮ ਵੀ ਨਹੀਂ ਤਾ, ਗੰਨੇ ਨੂੰ ਪਾਣੀ ਪੂਣੀ ਲਾਉਂਦੇ ਤੇ ਇੱਕ ਗੰਨੇ ਦੀ ਸਪਰੇਅ ਸਪਰੂ ਦਾ ਕੰਮ ਚੱਲਦਾ ਤਾ। ਮੈਂ ਕਹਿੰਦਾ ਵੀ ਚੱਲ ਕੋਈ ਮਿਸਤਰੀ ਓ ਮਿਲ ਜਵੇ, ਕਿਸੇ ਨੇ ਨਹੀਂ ਹੱਥ ਫੜਾਇਆ ਤਾਂ ਮੈਂ ਕਿਹਾ ਚੱਲ ਅੱਜ ਲੱਗਦੇ ਆ ਫਿਰ। ਕਿਹੜੀ? ਕਿੱਥੇ ਲਾਉਣ ਲੱਗੇ ਆ? ਓ ਯਾਰ ਤੁਸੀਂ ਹੱਦ ਹੋ ਗਈ, ਤੁਸੀਂ ਸੈਂਟਰ ਚ ਲਾ ਪੰਤ। ਉਹ ਨਹੀਂ, ਆ ਟਿੱਕੀ ਕੋਲ, ਟਿੱਕੀ ਦੇ ਮਗਰਲੇ ਪਾਸੇ ਲਾ। ਹਾਂ, ਉਹ ਨਹੀਂ, ਜਿੱਥੇ ਲਾਇਆ ਏ, ਥੋੜ੍ਹਾ ਜਿਹਾ ਇੱਕ ਮੇਰੇ ਕੰਨੀ ਨੂੰ ਕਰੋ। ਹਾਂ।
ਮੈਂ ਐਂ ਕਹਿਣਾ ਵੀ ਇਹਦੀ ਕਿਨਾਰੀ ਆ ਪਤਲੀ।
ਉਹ ਨਹੀਂ, ਹੱਦ ਹੋ ਗਈ ਯਾਰ, ਇਹ ਦੇਗੀ ਆ ਯਾਰ, ਇਹ ਦੇਗੀ ਥੋੜ੍ਹਾ ਟੁੱਟ ਜੂਗੀ ਕਿਨਾਰੀ। ਇੱਧਰ ਬੈਠਾ ਜੀ ਭੰਤ।
ਸਤਿ ਸ੍ਰੀ ਅਕਾਲ ਜੀ।
ਪੰਤ ਲੱਗਿਆ ਜੈਕ ਲਾਉਣ। ਆਹ ਵਿਚਾਲੇ ਤੇ ਖੋਲ੍ਹਣਾ ਜੀ ਟਰੈਕਟਰ, ਵਿਚਾਲੇ ਤੇ ਖੋਲ੍ਹ ਕੇ ਨਾ ਇਹਦੀ ਕਪਲੀਨ ਦਾ ਲੌਕ ਨਿਕਲ ਗਿਆ। ਫੱਟੀ ਰੱਖ ਲਓ, ਆਹੋ, ਨਹੀਂ ਡਾਊਨ ਕਰ ਲਓ ਜੈਕ ਨੂੰ। ਚੱਕਣਾ ਨਹੀਂ ਹੈਗਾ, ਬਸ ਸਪੋਰਟ ਏ ਦੇਣੀ ਹੈ ਜੈਕ ਦੀ ਤਾਂ। ਇਹਨੂੰ ਤਾਂ ਚੱਕ ਤਾਂ ਟਰੈਕਟਰ ਸੁਣਕਦਾ। ਚੱਕਣਾ ਨਹੀਂ ਹੈਗਾ, ਸਿਰਫ ਸਪੋਰਟ ਖੜਾਉਣਾ ਆਪਾਂ ਨੇ ਤਾਂ। ਇਹਦੀ ਸੈਂਟਰ ਵਿੱਚ ਕਪਲੀਨ ਦਾ ਲੌਕ ਨਿਕਲ ਗਿਆ ਜੀ, ਉਹ ਲੱਗੇ ਆ ਪਾਉਣ ਹੁਣ। PTO ਜਦ ਉਂਝ ਘੁੰਮੀ ਜਾਂਦੀ ਤੀ, ਜਦੋਂ ਸ਼ਾਫਟ ਪਾ ਦਿੰਦੇ ਤੇ PTO ਰੁਕ ਜਾਂਦੀ ਤੀ। ਇੱਕ ਇਹਦੀ ਸਰਵਿਸ ਕਰਨੀ ਹੈ ਜੀ, ਬਸ ਅੱਜ ਕਰ ਦਾਂਗੇ ਇਹਨੂੰ ਕਲੀਅਰ। ਅੱਜ ਟਾਈਮ ਵੀ ਹੈਗਾ ਤਾਂ ਢਿੱਲੋਂ ਨੂੰ ਮੈਂ ਕਿਹਾ ਚੱਲ ਯਾਰ ਢਿੱਲੋਂ ਲਿਆ ਪੱਟੇ ਲੈਂਦੇ ਆ, ਘੋਲ ਜੀ ਉਹ ਹੈ। ਬਾਕੀ ਆ ਗਾਡਰ ਦੇ ਥੱਲੇ ਲਾਇਆ ਤਾ ਵੀ ਜੇ ਬਾਈ ਚਾਂਸ ਲਿਫਟ ਟਾਪਾ ਚੱਕਣਾ ਪੈ ਗਿਆ, ਕਿਉਂਕਿ ਲਿਫਟ ਟਾਪਾ ਭਾਰੀ ਬਹੁਤ ਹੈ ਜੀ, ਤੇ ਆਪਣੇ ਕੋਲ ਚੈਨ ਪੁਲੀ ਹੈਗੀ ਆ, ਚੈਨ ਪੁਲੀ ਪਾ ਕੇ ਚੱਕਣਾ ਥੋੜ੍ਹਾ ਸੌਖਾ ਰਹਿੰਦਾ ਏ। ਚਲੋ ਦਿਖਾਉਂਦੇ ਆ ਜੀ ਅੱਗੇ ਤੁਹਾਨੂੰ।
ਲਓ ਜੀ, ਖੁੱਲ੍ਹ ਗਿਆ ਜੀ ਟਰੈਕਟਰ। ਆਹ ਲੌਕ ਸੀਗਾ ਜੀ ਨਿਕਲਿਆ ਹੋਇਆ, ਆਹ ਵਾਲਾ ਲੌਕ Pto ਵਾਲਾ। ਹੁਣ ਸਗੋਂ ਟਾਪਾ ਲੱਗਿਆ ਜੀ ਚੱਕਣ। ਵਿੱਚ ਜਿਹੜੀ ਕਪਲੀਨ ਹੁੰਦੀ ਆ ਗੇਅਰ ਵਾਲੀ, ਆ ਗੇਅਰ ਨੂੰ ਲੱਗੀ ਹੋਈ ਕਪਲੀਨ, ਉਹ ਵਿੱਚ ਡਿੱਗੀ। ਹੁਣ ਟਾਪਾ ਚੱਕ ਕੇ ਉਹ ਪਾਉਨੇ ਆ, ਕਿਉਂਕਿ ਇਹ ਪੈ ਨਹੀਂ ਰਿਹਾ ਦੰਦਿਆਂ ਦੇ ਵਿੱਚ। ਇੱਕ ਆ ਸੀਲ ਲੀਕ ਹੋਈ ਵੀ ਆ ਜੀ ਅੰਦਰ ਦੀ, ਆ ਸੀਲ ਪਾ ਦਈਏ। ਹੁਣ ਢਿੱਲੋਂ ਨੀ ਚੈਨ ਪੁਲੀ ਲੈ ਕੇ ਆਏ ਮੋਟਰ ਤੋਂ ਚੱਕ ਕੇ। ਹੁਣ ਚੈਨ ਪੁਲੀ ਟੰਗ ਕੇ ਲਿਫਟ ਟਾਪਾ ਚੱਕੂਗੇ ਜੀ ਉੱਪਰ, ਦਿਖਾਉਨੇ ਆ ਫਿਰ ਤੁਹਾਨੂੰ। ਲਓ ਜੀ, ਪਾਤਾ ਜੀ ਲੌਕ, ਸੀਲਾਂ ਪਾਤੀਆਂ, ਕਰਤਾ ਟਰੈਕਟਰ ਇਕੱਠਾ। ਢਿੱਲੋਂ, ਰੂਟਾਵੇਟਰ ਵਿੱਚ ਲਾ ਕੇ ਦੇਖੀਏ, ਹੈਂ? ਅੱਜ ਤਸੱਲੀ ਕਰ ਲਈਏ ਇਹਦੀ ਪੂਰੀ, ਨਹੀਂ ਆ ਕੇ ਫੇਰ ਢਾ ਲਓ। ਹੈਂ? ਪੰਤ ਲੱਗਦੀ ਨਹੀਂ ਚੂੜੀ?
ਚਾਬੀ ਪਾ ਲੈ ਹੁਣ ਯਾਰ।
ਹੁਣ ਚਾਬੀ ਨਾਲ ਕਰਦੇ ਟਾਈਟ। ਦੇਖਦੇ ਆ ਫਿਰ ਤਾਂ ਅੱਜ ਤਾਂ ਜਾਂ ਤਾਂ ਮਿਸਤਰੀ ਪਾਸ ਹੋ ਗਏ ਜਾਂ ਮਿਸਤਰੀ ਫੇਲ। ਆ ਲਿਆਂਦਾ ਜੀ ਤੇਲ ਕੈਸਟਰੋਲ ਸਰਵਿਸ ਵਾਸਤੇ, ਸਰਵਿਸ ਕਰ ਦਈਏ ਇਹਦੀ। ਆ ਗਿਆ ਜੀ ਟਰੈਕਟਰ ਕੱਸ ਕੇ, ਸਾਰਾ ਹੋ ਗਿਆ ਰੈਡੀ। ਹੁਣ ਰੂਟਾਵੇਟਰ ਪਾ ਕੇ ਚੈੱਕ ਕਰਿਆ, ਚੈੱਕ ਕਰਿਆ, ਕਾਮਯਾਬ ਹੋ ਗਿਆ। ਵੈਸੇ ਸਾਡਾ ਲੌਕ ਲੂਕ ਪਾਇਆ ਹੋਇਆ ਬਾ, ਆਪੇ ਦੇਖਿਆ ਸੀਗਾ ਕਰਕੇ, ਹੋ ਗਿਆ ਜੀ ਠੀਕ। ਰੂਟਾਵੇਟਰ ਦੇ ਦੇ ਲਏ ਦੋ ਤਿੰਨ ਗੇੜੇ, ਇੰਨੀ ਕੁ ਜਗ੍ਹਾ ਵਿਹਲੀ ਤੀ ਢਿੱਲੋਂ ਉਹਨਾਂ ਦੇ ਘਰ ਕੋਲ। ਢਿੱਲੋਂ ਕਹਿੰਦਾ ਚੱਲ ਮੈਂ ਮੱਕੀ ਬੀਜਣੀ ਆ, ਮਹਾਂ ਲਿਆ ਨਾਲੇ ਚੈੱਕ ਕਰਕੇ ਦੇਖ ਲੈਂਦੇ ਆ ਟਰੈਕਟਰ, ਇੱਕ ਵਾਰ ਪਤਾ ਲੱਗ ਜੂਗਾ। ਪਾਸ ਹੋ ਗਿਆ ਜੀ, ਹੋ ਗਿਆ ਲੋਟ। ਉਹ ਵੈਸੇ ਪਹਿਲਾਂ ਨਾ ਅਸੀਂ ਉਹ ਹੋ ਗਿਆ ਸੀਗਾ ਜੀ, ਇਹਦੀ ਕਪਲੀਨ ਜੀ ਖਰਾਬ ਹੋ ਗਈ ਤੀ। ਜਦੋਂ ਕਪਲੀਨ ਪਾਈ ਆ ਅਸੀਂ, ਉਦੋਂ ਉਹ ਰਹਿ ਗਿਆ ਸੀਗਾ, ਇਹਦਾ ਲੌਕ ਪਾਉਣ ਤੋਂ ਰਹਿ ਗਿਆ। ਸਾਨੂੰ ਵੀ ਨਹੀਂ ਤਾਂ ਪਤਾ ਵੀ ਉਰੇ ਲੌਕ ਪੈਂਦਾ ਏ। ਉਹ ਲੌਕ ਨਾ ਪਾਉਣੇ ਕਰਕੇ ਫਿਰ ਉਹ ਪਿੱਛੇ ਹੋਈ ਜਾਂਦੀ ਸੀਗੀ ਕਪਲੀਨ। ਚਲੋ ਵੈਸੇ ਪਾਸ ਹੋ ਗਿਆ, ਹੁਣ ਸਰਵਿਸ ਰਹਿ ਗਈ, ਬਸ ਜਾ ਕੇ ਘਰੇ ਸਰਵਿਸ ਕਰ ਦਿੰਨੇ ਆ। ਢਿੱਲੋਂ ਸਾਹਿਬ, ਹੋ ਗਿਆ ਪਾਸ ਟਰੈਕਟਰ? ਹੈਂ? ਡੈਡੀ ਦੇ ਗਾਣੇ ਕਹਿੰਦਾ ਜੇ ਤਾਂ ਅੱਜ ਤੁਸੀਂ ਕਰਤਾ ਇਹ ਚੱਲਦਾ, ਕਹਿੰਦਾ ਫੇਰ ਤਾਂ ਮਿਸਤਰੀ ਹੈਗੇ ਆ, ਕਹਿੰਦਾ ਨਹੀਂ ਤਾਂ ਕਿਸੇ ਮਿਸਤਰੀ ਕੋਲ ਕਢਾਓ ਇਹਨੂੰ।
ਹੋ ਗਿਆ ਲੋਟ। ਨਹੀਂ ਤੇ ਆਪਾਂ
ਢਿੱਲੋਂ, ਮਿਸਤਰੀਆਂ ਦਾ ਵੀ ਤਾਂ ਹੁਣ ਦੇਖ ਲੈ ਹੈਰਾਨ ਆ। ਕੱਲ੍ਹ ਆਪਾਂ ਨੇ ਕਿੰਨੇ ਮਿਸਤਰੀਆਂ ਨੂੰ ਫੋਨ ਕਰੇ ਆ, ਕਿਸੇ ਨੇ ਹਾਮੀ ਭਰੀ ਆ?
ਯਾਰ ਮੂੰਹ ਨਹੀਂ।
ਹਰੇਕ ਬਾਈ 2 ਦਿਨ ਨੂੰ, 3 ਦਿਨ ਨੂੰ ਟਰੈਕਟਰ ਖੜੇ ਆ, ਕਹਿੰਦਾ ਚਾਰ ਪੰਜ। ਉਹ ਮਹਾਂ ਐਡੀ ਪਤਾ ਨਹੀਂ ਕਿੱਡੀ ਕੁ ਲੁੱਟ ਹੈ ਬਾਈ। ਤਾਂ ਹੀ ਢਿੱਲੋਂ ਅੱਜ ਕੱਲ੍ਹ ਲੋਕ ਟਰੈਕਟਰ ਨਵੇਂ ਲੈਣ ਲੱਗ ਗਏ। ਹਰੇਕ ਆਪਾਂ ਕਹਿੰਦੇ ਆ ਵੀ ਲੋਕ ਨਵੇਂ ਟਰੈਕਟਰ ਵਿਕਦਾ ਏ ਬਾਈ, ਇਹੀ ਗੱਲਾਂ ਦੇ ਮਾਰੇ ਲੋਕ ਟਰੈਕਟਰ ਨਵੇਂ ਲੈਂਦੇ ਆ ਹੁਣ। ਠੀਕ ਹੈ ਨਾ? ਪੁਰਾਣੀ ਚੀਜ਼ ਨੂੰ ਸਵਾਰਨੇ ਵਾਲੇ ਮਿਸਤਰੀ ਓ ਨਹੀਂ ਯਾਰ।
ਕੋਈ ਹੱਥ ਪਾ ਵੀ ਲੈਂਦਾ, ਆਉਣਾ ਅੱਧਾ ਆਪਾਂ ਨੇ ਦੱਸਣਾ ਦਾ।
ਹਾਂ।
ਹੈਂ, ਪੈਸੇ ਮੰਗਣੇ ਤੇ ਆਏਂ ਵੀ ਜਿੱਕਣਾ ਕਿਤੇ।
ਢਿੱਲੋਂ, ਪੈਸੇ ਤਾਂ ਬਾਈ ਹੁਣ ਹੱਥ ਲਵਾਈ ਦੇ ਫਿਰ ਰੁਪਈਆ 1000 ਲੈਂਦੇ ਆ ਥੋੜਾ ਜਿਹਾ ਕੰਮ।
ਕਿ ਨਹੀਂ? ਤਾਂ ਅੱਗੇ ਦੱਸਿਆ ਜਾਂਦਾ, ਕਹਿੰਦਾ 10 ਰੁਪਏ ਦੀ ਚੀਜ਼ ਰੁਪਈਆ 1500 ਲੈ ਲਿਆ।
ਇੱਕਣਾ ਦਾ ਹੀ ਲੋਕ ਤਾਂ ਕੋਈ।
ਹਾਂ।
ਉਹ ਲੋਕ ਨਿਕਲ ਜਾਂਦਾ ਤਾ ਸਾਡੇ ਵੀ, ਅਸੀਂ ਵੀ ਫਿਰ ਪੱਕਾ ਕੰਮ ਕਰਿਆ ਤਾ ਸਾਲਾ।
ਉਹੀ ਗੱਲ ਐ। ਉਹ ਜਾਣੀ ਅੱਜ ਦੇ ਟਾਈਮ ਵਿੱਚ ਬਾਈ ਜੇ ਪੁਰਾਣੀ ਚੀਜ਼ ਚਲਾਉਣੀ ਐ ਤਾਂ ਬੰਦੇ ਨੂੰ ਮਾੜੀ ਮੋਟੀ ਆਪ ਨੌਲੇਜ ਚਾਹੀਦੀ ਐ, ਠੀਕ ਨੀ? ਆਪ ਮਾੜਾ ਮੋਟਾ ਬੰਦਾ ਹੱਥ ਪਾਉਣੇ ਵਾਲਾ ਹੋਵੇ, ਗੱਲਬਾਤ ਕੁਛ ਨਹੀਂ ਹੈਗੀ, ਕਰ ਬੰਦਾ ਸਭ ਕੁਛ ਲੈਂਦਾ। ਗੱਲ ਹੋਰ ਐ ਢਿੱਲੋਂ, ਇਹਦਾ ਮਾੜਾ ਮੋਟਾ ਹੱਥ ਆਪ ਪਾ ਕੇ ਦੇਖਣਾ ਚਾਹੀਦਾ, ਗੱਲਬਾਤ ਕੁਛ ਨਹੀਂ ਹੁੰਦੀ ਹੈਗੀ।
ਗਿੱਲ ਤਾਂ ਬਹੁਤ ਹੈ।
ਗਿੱਲ ਤਾਂ ਬਥੇਰੀ ਐ, ਜੰਮੇ ਆਉਣੀ। ਬਾਕੀ ਮੱਕੀ ਤਾਂ ਆਏਂ ਆ, ਮੱਕੀ ਪਾਣੀ ਲਾਏ ਤੇ ਵੀ ਜੰਮੇ ਆਉਂਦੀ ਐ ਨਾ।
ਪਾਣੀ ਲਾ ਦੇ ਆਪਾਂ ਨੇ।
ਠੀਕ ਨੀ? ਨਹੀਂ ਹਲੇ ਤੁਰ ਵੀ ਮੈਂ ਭਿਓਈ ਹੋਈ ਆ ਨਾਲੇ ਤਾਂ। ਬਸ ਫਿਰ ਇਹਦਾ ਜੇ ਨਾ ਜੰਮੀ ਆਪਣਾ ਪਾਣੀ ਲਾ ਦੀਂ। ਠੀਕ ਨੀ ਗੱਲ? ਪੰਤ ਮਾਰ ਦੇ। ਤੋਰ। ਮਾਰ ਦੇ, ਮਾਰ ਦੇ ਚਾਰ ਗੇੜੇ ਜਿਹੜੇ ਹੈਗੇ ਆ।
ਐਨ ਡੂੰਘਾ ਰੱਖ ਕੇ ਘੁਮਾ ਦੇ ਜਿੱਧਰ ਨੂੰ ਘੁੰਮਦਾ।
ਬਸ ਘੁਮਾ ਦੇ, ਘੁਮਾ ਦੇ। ਰੇਸ ਰੱਖ। ਢਿੱਲੋਂ, ਜਿੱਦਣ ਆਪਾਂ ਨੇ ਪਹਿਲਾਂ
ਰੱਖ ਕੱਢ ਕੇ।
ਗੱਡਿਆ ਹੋਈ ਆ। ਉਰੇ ਲਾ ਕੈੜਾ। ਮਹਾ ਜਿੱਦਣ ਆਪਾਂ ਨੇ ਪਹਿਲਾਂ ਲੌਕ ਪਾਇਆ ਤਾ, ਉਦਣ ਤੂੰ ਵੀ ਨਾਲੇ ਦਾ ਚ, ਜਿੱਦਣ ਆਪਾਂ ਬਾਸਮਤੀ ਵੱਢਦੇ ਤੇ, ਪੰਤ ਨੂੰ ਕਿਹਾ ਮੈਂ ਕਟਰ ਪਾ ਲਿਆ।
ਤੇ ਪਾ ਲਏ।
ਕਟਰ ਪਾ ਲਿਆ, ਚੱਲ ਖੇਤ ਚ ਜਾ ਕੇ ਗੇਅਰ ਲਾਇਆ, ਕਹੂੰ ਨਾ, ਉਹਨੇ ਬੋਲੀਓ ਨਹੀਂ। ਇੱਕ ਤਾਂ ਮੈਨੂੰ ਗੁੱਸਾ ਚੜ੍ਹਿਆ ਹੀ ਕੁਦਰੇ, ਮਾਂ ਸਾਲਾ ਇਹ ਮੌਕੇ ਦੀ ਮੌਕੇ ਇਹ ਕੰਮ ਛੱਡ ਗਿਆ।
ਐਨ ਪਿਆ ਪਵਾਇਆ।
ਹੋਰ। ਚੱਲ। ਨਾ ਹੁਣ ਤਾਂ ਮੈਂ ਸੋਚ ਕੇ ਆਇਆ ਤਾਂ, ਮੈਂ ਜੇ ਨਾ ਚੱਲੀ ਆਪਾਂ ਨੇ ਫੇਰ ਢਾ ਲੈਣਾ। ਹਾਂ। ਮੈਂ ਛੱਡੂੰਗਾ ਸਾਲਾ ਚਲਾ ਕੇ। ਸਾਲ ਹੋ ਗਿਆ Pto ਖੜ੍ਹੀ ਨੂੰ ਵੀ। ਸਮਝ ਯਾਰ, ਪਹਿਲਾਂ ਮੇਰੀ ਗੱਲ ਸੁਣ, ਜਦ ਇਹਦੀ Pto ਚੱਲਦੀ ਤੀ, ਇਹਨੂੰ ਬੈਂਫਰ ਨਹੀਂ ਤਾਂ ਹੈਗਾ ਸਪਰੇਅ ਕਰਨੇ ਨੂੰ, ਤੇਰੇ ਵਾਲਾ ਟਰੈਕਟਰ ਲੈ ਕੇ ਗਏ ਹੋਏ ਤੇ ਅਸੀਂ। ਤੂੰ ਜਾਂ ਰੂਟਾਵੇਟਰ ਪਾ ਕੇ ਇਹਦੇ ਨਾਲ ਵਾਹੁਣ ਗਿਆ ਤਾਂ।
ਤਾਂ ਹੀ ਪੰਗਾ।
ਜਦੇ ਖੜ੍ਹੀ ਤੀ। ਠੀਕ ਹੈ ਨਾ? ਤੇ ਹੁਣ ਯਾਰ ਔਖੇ ਬਹੁਤ ਰਹੇ ਢਿੱਲੋਂ ਸਪਰੇਅ ਨੂੰ ਵੀ, ਜੱਗੇ ਵਾਲੇ ਟਰੈਕਟਰ ਨਾਲ ਸਪਰੇਅ ਕਰਦੇ ਰਹੇ ਯਾਰ। ਠੀਕ ਨੀ? ਉਹ ਆਪਣੇ ਸੰਦ ਬਿਨਾਂ ਸਰਦਾ ਨਹੀਂ ਯਾਰ। ਉਹ ਬੜੇ ਟਰੈਕਟਰ ਨਾਲ ਸ਼ਾਫਟ ਨਹੀਂ ਲੋਟ ਆਉਂਦੀ ਹੈਗੀ, ਪੰਪ ਦੀ ਸ਼ਾਫਟ ਛੋਟੀ ਐ। ਵੱਢੀ ਹੋਈ ਆਪਾਂ ਨੇ ਇਹਦੇ ਬਰਾਬਰ ਐ। ਚਲੋ, ਆ ਗਿਆ ਲੋਟ ਹੋਣੀ ਦੀ। ਰਾਤ ਨੂੰ ਤੇਲ ਕੱਢ ਦਿੰਨੇ ਆ।
ਹਾਂ।
ਸਵੇਰੇ ਤੇਲ ਪਾ ਦੇਂਗੇ ਨਵਾਂ, ਸਰਵਿਸ ਹੋ ਜੂਗੀ। ਇੱਕ ਵਾਰ ਢਿੱਲੋਂ ਰੋਪੜ ਤੇ ਜਾ ਕੇ ਆਪਾਂ ਨਟ ਜਿਹਾ ਫੜ ਲਿਆਈਏ ਯਾਰ। ਚਲੋ ਠੀਕ ਆ ਜੀ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਮਿਲਦੇ ਆ ਜੀ ਕਿਸੇ ਨਵੇਂ ਵਲੌਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਆ ਜੀ ਕਿਸੇ ਫਿਰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।